ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਮੇਰੇ ਨਾਲ ਫੋਟੋ ਦੇਖ ਰਹੇ ਜੇ, ਇਹ ਨੇ ਜੀ ਥਾਣੇਦਾਰ ਮਨਜੀਤ ਸਿੰਘ ਝਬਾਲ, ਜਿਨ੍ਹਾਂ ਦੇ ਇਕਲੌਤੇ ਪੁੱਤਰ ਦੀ ਕਨੇਡਾ ਵਿੱਚ ਐਕਸੀਡੈਂਟ ਹੋਣ ਕਾਰਨ ਮੌਤ ਹੋ ਗਈ। ਬਹੁਤ ਹੀ ਦੁੱਖ ਭਰੀ ਖਬਰ ਤੇ ਦੁਖੀ ਕਰਨ ਵਾਲੀ ਖਬਰ ਆ। ਬੜਾ ਮਨ ਨੂੰ ਦੁੱਖ ਲੱਗਾ। ਸਾਡਾ ਮਨਜੀਤ ਸਿੰਘ ਨਾਲ ਬਹੁਤ ਪੁਰਾਣਾ ਪਿਆਰ ਹੈ ਜੀ, ਕੋਈ 20-25 ਸਾਲ ਤੋਂ। ਕੀ ਕਹਿੰਦੇ ਹੁੰਦੇ ਨੇ ਕਿ ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਆਪਣੇ ਬੱਚੇ ਦੀ ਅਰਥੀ ਨੂੰ ਕੰਧਾ ਦੇਣਾ ਹੁੰਦਾ ਵਾ। ਉਹ ਤੇ ਬਹੁਤ ਵੱਡਾ ਦੁੱਖ ਆਪਾਂ ਮੰਨਿਆ ਜਾਂਦਾ ਤੇ ਪਰ ਇੱਥੇ ਇਸ ਵੱਡੇ ਦੁੱਖ ਵਿੱਚ ਇੱਕ ਦੁੱਖ ਹੋਰ ਵੱਡਾ ਵੇਖੋ ਕਿੱਡਾ ਵਾ ਕਿ ਉਹਨਾਂ ਦਾ ਬੇਟੇ ਨੂੰ ਅੱਜ 14 ਦਿਨ ਹੋ ਗਏ ਨੇ ਉਧਰ ਕਨੇਡਾ 'ਚ ਪੂਰੇ ਹੋਏ ਨੂੰ, ਤੇ ਅਜੇ ਤੱਕ ਉਹਨਾਂ ਨੇ ਆਪਣੇ ਪੁੱਤ ਦੀ ਲਾਸ਼ ਵੀ ਨਹੀਂ ਵੇਖੀ। ਤੇ ਇੱਕ ਇੱਕ ਦਿਨ ਕਿਵੇਂ ਇਸ ਪਰਿਵਾਰ ਦਾ ਲੰਘਿਆ ਹੋਊਗਾ, ਕੀ ਹਾਲਾਤ ਹੋਣਗੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਬਾਕੀ ਮੈਨੂੰ ਸਿਰਫ ਅਜੇ ਅੱਧਾ ਘੰਟਾ ਪਹਿਲਾਂ ਪਤਾ ਲੱਗਾ ਵਾ। ਉਹ ਮੇਰੀ ਆ WhatsApp ਦੀ ਪ੍ਰੋਬਲਮ ਲਾ ਲਓ ਜਾਂ ਕੋਈ ਹੋਰ ਪਤਾ ਨਹੀਂ ਕੀ ਚੱਕਰ ਹੈ, ਨਹੀਂ ਤੇ ਮੈਨੂੰ ਵੈਸੇ ਖਬਰਾਂ ਤਕਰੀਬਨ ਪਤਾ ਲੱਗ ਜਾਂਦੀਆਂ, ਸਭ ਨੂੰ ਲੱਗ ਜਾਂਦੀਆਂ, ਹੁਣ ਸੌਖਾ ਫੇਸਬੁੱਕ ਤੇ ਪਤਾ ਲੱਗ ਜਾਂਦਾ ਉਹ ਸਾਰੇ। ਤੇ ਮੈਨੂੰ ਸਿਰਫ ਅੱਧਾ ਘੰਟਾ ਪਹਿਲਾਂ ਜਦੋਂ ਮੈਂ ਪੜ੍ਹਿਆ ਵੀ ਮਨਜੀਤ ਸਿੰਘ ਥਾਣੇਦਾਰ ਦਾ ਝਬਾਲ, ਗੱਲਾਂ ਦਿਮਾਗ 'ਚ ਆ ਜਾਂਦੀਆਂ ਵਾ। ਤੇ ਉਹ ਮੈਂ ਜਦੋਂ ਇੱਕ ਨਾਲ ਉਧਰ ਲਿਖਿਆ ਵੀ ਆਪਣਾ ਸੰਸਕਾਰ ਕੱਲ੍ਹ ਨੂੰ ਹੋਣਾ ਜੀ, ਕੱਲ੍ਹ ਆਪਣਾ ਦੁਪਹਿਰ ਨੂੰ ਵੀਰਵਾਰ, ਉਹ ਰਾਧਾ ਸੁਆਮੀ ਡੇਰਾ ਤਰਨਤਾਰਨ ਰੋਡ ਤੇ। ਫਿਰ ਐਟੋਮੈਟਿਕਲੀ ਦਿਮਾਗ ਉਧਰ ਵੱਜਾ ਵੀ ਉਧਰ ਉਹਨਾਂ ਦਾ ਘਰ ਆ। ਪਰ ਫਿਰ ਵੀ ਮੈਨੂੰ ਕੋਈ ਯਕੀਨ ਜਿਹਾ ਨਹੀਂ, ਜਿਵੇਂ ਲਾ ਲਓ, ਜਾਂ ਮਨ ਨੂੰ ਉਹ ਨਹੀਂ ਲੱਗਾ। ਤੇ ਫਿਰ ਮੈਨੂੰ ਸਰਦਾਰ ਬ੍ਰਦਰ ਪਗੜੀ ਵਾਲੇ ਆ, ਆਪਣੇ ਸੱਜਣ ਆ, ਉਹਨਾਂ ਕੋਲੋਂ ਮੈਂ ਪਹਿਲਾਂ ਕਲੀਅਰ ਕੀਤਾ ਉੱਥੇ ਲਾਗੋਂ ਵੀ ਮੈਂ ਕਿਹਾ ਯਾਰ ਆਹ ਗੱਲ ਇਹ ਆਪਣੇ ਮਨਜੀਤ ਸਿੰਘ ਦੇ ਹੋਈ ਆ। ਉਹਨਾਂ ਮੈਨੂੰ ਦੱਸਿਆ ਵੀ ਆਹ ਗੱਲ ਸਹੀ ਆ। ਮੈਂ ਹੁਣੇ ਅਫਸੋਸ ਕਰਕੇ ਆਇਆ ਉੱਧਰੋਂ, ਪਰ ਪਤਾ ਹੀ ਨਹੀਂ, ਅਸੀਂ ਤੇ ਆਪਣੀਆਂ ਰੂਟੀਨ 'ਚ ਜਿਵੇਂ ਵੀਡੀਓ ਪਾ ਰਹੇ ਹਾਂ ਆ, ਜਿਵੇਂ ਆ ਹੁਣ ਮੇਰੇ ਬੱਚਿਆਂ ਦਾ ਟੂਰ ਕੱਲ੍ਹ ਕਰਕੇ ਆਏ ਆ ਤੇ ਉਹਦੀਆਂ ਪੰਜ ਛੇ ਵੀਡੀਓ ਡਾਊਨਲੋਡ ਕੀਤੀਆਂ ਸੀ ਤੇ ਹੋ ਰਹੀਆਂ ਨੇ। ਤੇ ਮੇਰੇ ਦਿਮਾਗ 'ਚ ਇਹ ਗੱਲ ਵੱਜੀ ਵੀ ਯਾਰ ਆਹ ਐਡੀ ਵੱਡੀ ਖਬਰ ਹੋ ਗਈ ਤੇ ਸਾਨੂੰ ਪਤਾ ਹੀ ਨਹੀਂ ਲੱਗਾ ਇਸ ਗੱਲ ਦਾ।
ਕਿਉਂਕਿ ਕੰਮ ਤੇ ਸਾਰੇ ਚੱਲਦੇ ਹੀ ਰਹਿਣੇ ਆ, ਪਰ ਨਹੀਂ, ਜਿੱਥੇ ਜਿਹੜੀ ਚੀਜ਼ ਬਣਦਾ ਵਾ, ਕੋਈ ਦੁੱਖ ਅਫਸੋਸ ਬਣਦਾ ਵਾ, ਕਿਉਂਕਿ ਅਸੀਂ ਇਹਨਾਂ, ਮੇਰਾ ਥੋੜ੍ਹਾ ਤੁਹਾਨੂੰ ਦੱਸਿਆ ਨਾ, ਇੱਕ ਹੋਰ ਵੀ ਚੱਕਰ ਆ ਨਾ ਵੀ ਮੈਂ ਜਿਨ੍ਹਾਂ ਦੇ ਘਰ ਪਰਿਵਾਰਾਂ, ਰਿਸ਼ਤੇਦਾਰਾਂ 'ਚ ਖੁਸ਼ੀ ਖੁਸ਼ਹਾਲੀ ਦੇ, ਵਿਆਹ ਸ਼ਾਦੀਆਂ ਦੇ ਇਕੱਠੇ ਭੰਗੜੇ ਪਾਉਣੇ, ਇਕੱਠੇ ਵਿਆਹਾਂ ਸ਼ਾਦੀਆਂ ਦਾ ਤੁਹਾਨੂੰ ਪਤਾ ਹੀ ਆ, ਮਨੋਰੰਜਨ ਕੀਤੇ ਹੋਣ, ਇਕੱਠੇ ਰਹੇ ਹੋਈਏ, ਫਿਰ ਉੱਥੇ ਇਹੋ ਜਿਹੇ ਟਾਈਮ ਤੇ ਨਾ ਬੰਦਾ ਜਾਵੇ ਤੇ ਬਹੁਤ ਮਾੜੀ ਗੱਲ ਵਾ। ਤੇ ਚਲੋ, ਅਗਲੇ ਨੇ ਕਹਿਣਾ ਤੇ ਕਿਸੇ ਨੇ ਕੁਛ ਨਹੀਂ ਹੁੰਦਾ, ਪਰ ਮਨ 'ਚ ਤੇ ਆਉਂਦੀ ਆ ਨਾ, ਤੇ ਹਰ ਬੰਦੇ ਤੇ ਆ ਜਾਂਦੀ ਵੀ ਯਾਰ ਫਲਾਣਾ ਸੱਜਣ ਸਾਡਾ ਇਸ ਤਰ੍ਹਾਂ ਤੇ ਅੱਜ 14 ਦਿਨ ਹੋ ਗਏ ਆ ਜਾਂ ਕਿਸ ਤਰ੍ਹਾਂ ਵਾ। ਤੇ ਚਲੋ, ਜੋ ਵੀ ਹੋਇਆ ਬਹੁਤ ਮਾੜਾ ਹੋਇਆ ਜੀ। ਤੇ ਬਹੁਤ ਹੀ ਨਾਈਸ, ਸੋਹਣਾ ਸੁਨੱਖਾ, ਪਰਸਨੈਲਿਟਡ ਮੁੰਡਾ। ਤੇ ਚਲੋ, ਮਾਪਿਆਂ ਲਈ ਸਾਰੇ ਹੀ ਪਰਸਨੈਲਿਟਡ ਹੁੰਦੇ ਆ, ਸਾਰੇ ਹੀ ਸੋਹਣੇ ਹੁੰਦੇ ਆ, ਪਰ ਇੱਥੇ ਮੈਂ ਥੋੜ੍ਹਾ ਜਿਹਾ ਆਪਣਾ ਉਹ BAAZ Studio ਦੇ ਤਰੀਕੇ ਨਾਲ ਜਦੋਂ ਕਈ ਵਾਰ ਵਿਆਹਾਂ ਸ਼ਾਦੀਆਂ ਜਦੋਂ ਲੋਕ ਮਿਲਦੇ ਆ ਨਾ, ਫਿਰ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਜਿਹੜੇ ਕੋਈ ਪਰਸਨੈਲਿਟਡ ਹੋਣ, ਜਿਸ ਤਰ੍ਹਾਂ ਉਹਦੀਆਂ ਮੈਂ ਫੋਟੋਆਂ ਕਰਨੀਆਂ, ਕੈਮਰੇ 'ਚ ਇਹੋ ਜਿਹੀ ਪਰਸਨੈਲਿਟੀ ਨੂੰ ਵੇਖਣਾ, ਇਹਦੀਆਂ ਫੋਟੋਆਂ ਕਰਨੀਆਂ ਬੇਟੇ ਦੀਆਂ ਤੇ ਵਧੀਆ ਲੱਗਣਾ। ਮੈਂ ਉਦੋਂ ਇਹਦੇ ਕਹਿਣਾ ਵੀ ਇਹਦੇ ਨੈਣ ਨਕਸ਼ ਬੜੇ ਤਿੱਖੇ ਆ, ਮੁੰਡਾ ਕਿੱਡਾ ਸਮਾਰਟ ਆ, ਫੋਟੋਆਂ ਫਾਟੋਆਂ ਲਾਹੁੰਦੇ ਰਹਿਣਾ। ਅੱਜ ਹੁਣ ਇੰਨਾ ਕੁ ਫੋਟੋ ਤੋਂ ਨਹੀਂ ਮੈਨੂੰ ਪਤਾ ਲੱਗਾ ਕਿਉਂਕਿ ਵੱਡਾ ਹੋ ਗਿਆ, ਕਨੇਡਾ ਗਿਆ ਸੀ। ਤੇ ਉਹ ਜਦੋਂ ਵੇਖਿਆ, ਫੋਟੋ ਵੇਖੀ ਤੇ ਬੜਾ ਮਾਡਲਿੰਗ ਜਿਹਾ ਬੱਚਾ ਲੱਗਾ, ਮਾਡਲ ਜਿਹਾ। ਜਦੋਂ ਖਬਰ ਪੜ੍ਹੀ, ਦੁਖਦਾਈ ਖਬਰ ਜ਼ਰੂਰ ਲਿਖੀ ਸੀ ਕਿਸੇ ਪੱਤਰਕਾਰ ਨੇ, ਪਰ ਮਨਜੀਤ ਸਿੰਘ ਨਾਂ ਤੋਂ ਤੇ ਵੈਸੇ ਬੱਚੇ ਦੀ ਆਮ ਹੀ ਆਪਾਂ ਜਿਸ ਤਰ੍ਹਾਂ ਫੋਟੋ ਵੇਖ ਲੈਂਦੇ, ਉਸ ਤਰ੍ਹਾਂ ਹੀ ਵੇਖ ਲਈ ਸੀ। ਤੇ ਮੁੰਡਾ ਸੋਹਣਾ, ਜੋ ਦੁਖਦਾਈ ਖਬਰ ਵੇਖੀ ਤੇ ਫਿਰ ਪੜ੍ਹਨੀ ਜ਼ਰੂਰੀ ਹੋ ਗਈ, ਯਾਰ ਇੰਨਾ ਸੋਹਣਾ ਮੁੰਡਾ ਤੇ ਆਹ ਕੀ ਕਿਵੇਂ ਹੋ ਗਿਆ। ਤੇ ਹੁਣੇ ਉੱਧਰੋਂ ਆਏ ਆ ਜੀ, ਬਹੁਤ ਮਾੜਾ ਹੋਇਆ ਜੀ, ਏਡਾ ਵੱਡਾ ਸਦਮਾ ਹੋ ਜਾਣਾ। ਤੇ ਪਰਿਵਾਰ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਬੱਚੇ ਦੀ ਰੂਹ ਨੂੰ ਸ਼ਾਂਤੀ ਦੇਵੇ। ਸਤਿ ਸ਼੍ਰੀ ਅਕਾਲ ਜੀ।